ਬਸ ਲੱਤਾਂ ਦਾ ਰੱਖੀ ਜਾਂਦੇ, ਲੱਤਾਂ ਦਾ ਰੱਖੀ ਜਾਂਦੇ।
ਠੀਕ ਹੈ ਪੁੱਤ। ਲੱਤਾਂ ਤਾਂ
ਕੁਝ ਨਹੀਂ ਹੈ, ਟੈਨਸ਼ਨ ਹੈ ਕੁਝ ਨਹੀਂ, ਸੈੱਟ ਸੈੱਟ।
ਕੁਝ ਨਹੀਂ ਹੋਇਆ, ਸੈੱਟ ਹੈ।
ਫੋਨ ਕਰਿਓ ਯਾਰ, ਮੈਂ ਉਹ ਆਪੇ ਗੱਡੀ ਛੱਡ ਕੇ ਆਓ ਯਾਰ। ਆ ਜਾਓ, ਆਓ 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 ਬੇਟਾ, ਆਓ।
ਹਸਪੀਟਲ ਹੈਗਾ ਨਾਲ ਹੀ। ਚੁੱਕੋ ਤਾਂ ਮੜੀ ਆ।
ਛੱਡ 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 ਆ ਬੇਟਾ।
ਗੱਡੀ ਪਰਾਂ ਪਰਾਂ ਪਰਾਂ, ਗੱਡੀ ਅੱਗੇ ਅੱਗੇ, ਅਗਲੇ ਅਗਲੀ ਭਾਜੀ ਭਾਜੀ, ਗੱਡੀ ਉਧਰ ਉਧਰ, ਇਧਰ ਇਧਰ ਇਧਰ।
ਗੱਡੀ ਤੋਂ ਅੱਗੇ ਲਿਆਓ।
ਓਏ ਆਪਣੇ ਆਜੋ ਆਜੋ। ਉਹ ਤਾਕੀ ਕੋਲ ਬੱਚੇ ਨੂੰ ਤਾਂ ਉਹ ਘਰ ਦੇ ਨਾਲ ਕੋਲ ਬੇਟੇ, ਤੁਸੀਂ ਹਸਪੀਟਲ ਛੱਡ ਕੇ ਆਓ ਛੇਤੀ ਛੇਤੀ ਛੇਤੀ, ਮੈਂ ਨਾਲ ਚੱਲਦਾ ਵੀਰੇ। ਉੱਥੇ ਹਸਪੀਟਲ ਫੋਨ ਕਰੋ। ਕੀ ਗੱਲ ਕੀ ਹੋਈ ਸੀ ਬੇਟਾ, ਗੱਲ ਕੀ?
ਕੁੱਤਾ ਆ ਗਿਆ ਗਾੜੀ ਸਰ।
ਚਲੋ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਬੇਟਾ, ਨਾਲ। ਵਾਹਿਗੁਰੂ ਭਲਾ ਕਰੀ ਬਾਤ ਹੈ। ਕੋਈ ਨਹੀਂ, ਕੋਈ ਨਹੀਂ। ਓਏ ਇੱਕ ਵਾਰੀ, ਓਏ ਓਏ ਓ ਕੈਸ਼ ਫੜਾ।
ਉਹ ਕੈਸ਼ ਲਈ, ਉਹ ਬੈਗ ਲਈ। ਇੱਕ ਮਿੰਟ, ਇੱਕ ਮਿੰਟ।
ਪਲੀਜ਼ ਪਲੀਜ਼ ਰਿਕਵੈਸਟ ਹੈ, ਮੋਟਰਸਾਈਕਲ ਅੱਗੇ ਕਰੋ।
ਅਮਨੀਆਂ ਫੜਾਈ
ਪਰਾਂ ਚਲੋ ਚਲੋ।
ਵੀਰੇ, ਜਾਓ ਜਾਓ।
ਧੱਕਾ ਮਾਰ ਮਾਰ ਕੇ ਮਾਰੋ, ਮਗਰੋਂ ਧੱਕਾ ਮਾਰੋ ਸਾਰੇ, ਮਗਰੋਂ ਧੱਕਾ ਮਾਰੋ, ਧੱਕਾ ਮਾਰ ਮਾਰੋ ਯਾਰ। ਨਾਰਮਲ
ਆ ਫੜੋ, ਅਸੀਂ ਸੇਵਾ ਫੜੋ।
ਹੋਰ ਬਾਈ
ਓਏ ਇੱਕ ਗੱਡੀ ਕੱਢੋ, ਧੱਕਾ ਮਾਰੋ ਯਾਰ।
ਉਹ ਨਾਰਮਲ ਖੜੀ, ਜ਼ੋਰ ਮਾਰੋ ਨੂੰ,
ਜ਼ੋਰ ਮਾਰੋ ਜ਼ੋਰ।
ਧੱਕਾ ਲਾਓ ਬਸ।
ਉਹ ਥੱਲੇ ਦਲ ਥੱਲੇ। ਚਲੋ ਵਾਹਿਗੁਰੂ ਵਾਹਿਗੁਰੂ। ਚਲੋ ਚਲੋ।
ਲੈ ਫੜਾਇਓ, ਪੇਮੈਂਟ ਫੜਾਤੀ।
ਆ ਪੇਮੈਂਟ ਦੇ ਦੇ।
ਅਮਨ ਵੀਰੇ, ਤੂੰ ਸਾਡੇ ਨਾਲ ਆ ਜਾ, ਆ ਗੱਡੀ ਨੂੰ ਜਾਨ ਛੱਡ ਕੇ ਆ ਜੂਗੀ।
ਕੀ ਪਹਿਲਾਂ ਦਾ ਹੋਇਆ ਪਿਆ ਸੀ?
ਹਾਂਜੀ ਹਾਂਜੀ, ਪਹਿਲੇ ਜਣਾ ਪਹਿਲੇ। ਅਮਨ ਬਾਈ, ਸਾਡੇ ਨਾਲ ਆ ਜਾਓ।
ਜਾਓ ਜਾਓ ਵੀਰੇ, ਹਸਪੀਟਲ ਆ ਹਸਪੀਟਲ। ਅਮਨ ਵੀਰੇ, ਤੁਸੀਂ ਸਾਡੇ ਨਾਲ ਆਓ। ਹਾਂ ਹਾਂ ਹਾਂ, ਕੋਈ ਜਾਓ ਡਰਾਈਵਰ।
ਜਾ ਨਾਲ ਬਹਿ।
ਸਰਕਾਰੀ ਹਸਪਤਾਲ ਸਿੱਧਾ।
ਜਿਹੜਾ ਹਸਪੀਟਲ ਨੇੜੇ।
ਸਰਕਾਰੀ ਹਸਪਤਾਲ ਨਹੀਂ, ਪ੍ਰਾਈਵੇਟ ਲੈ ਕੇ ਜਾਓ ਵਧੀਆ। ਪੁੱਤੂ ਠੀਕ ਆ, ਠੀਕ ਹੋਇਆ। Mankirt Aulakh ਠੀਕ ਆ, ਹਾਂ ਠੀਕ ਹੋ ਜਾਣਾ। ਜਾਓ ਜਾਓ ਜਾ। ਉਹ ਖੁਸ਼। ਬਸ
ਠੀਕ ਹੈ ਪੁੱਤ। ਲੱਤਾਂ ਦਾ ਰੱਖੀ ਜਾਂਦੇ, ਲੱਤਾਂ ਦਾ ਰੱਖੀ ਜਾਂਦੇ। ਲੱਤਾਂ ਤਾਂ
ਕੁਝ ਨਹੀਂ ਹੈ, ਟੈਨਸ਼ਨ ਹੈ ਕੁਝ ਨਹੀਂ, ਸੈੱਟ ਸੈੱਟ।
ਕੁਝ ਨਹੀਂ ਹੋਇਆ, ਸੈੱਟ ਹੈ।
ਫੋਨ ਕਰਿਓ ਯਾਰ, ਮੈਂ ਉਹ ਆਪੇ ਗੱਡੀ ਛੱਡ ਕੇ ਆਓ ਯਾਰ। ਆ ਜਾਓ, ਆਓ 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 ਬੇਟਾ, ਆਓ।
ਹਸਪੀਟਲ ਹੈਗਾ ਨਾਲ ਹੀ। ਭਾਜੀ ਭਾਜੀ,
ਛੱਡ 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 ਆ ਬੇਟਾ।
ਗੱਡੀ ਪਰਾਂ ਪਰਾਂ ਪਰਾਂ, ਗੱਡੀ ਅੱਗੇ ਅੱਗੇ, ਅਗਲੇ ਅਗਲੀ ਭਾਜੀ ਭਾਜੀ, ਗੱਡੀ ਉਧਰ ਉਧਰ, ਇਧਰ ਇਧਰ ਇਧਰ।
ਗੱਡੀ ਤੋਂ ਅੱਗੇ ਲਿਆਓ।
ਓਏ ਆਪਣੇ ਆਜੋ ਆਜੋ। ਉਹ ਤਾਕੀ ਕੋਲ ਬੱਚੇ ਨੂੰ ਤਾਂ ਉਹ ਘਰ ਦੇ ਨਾਲ ਕੋਲ ਬੇਟੇ, ਤੁਸੀਂ ਹਸਪੀਟਲ ਛੱਡ ਕੇ ਆਓ ਛੇਤੀ ਛੇਤੀ ਛੇਤੀ, ਮੈਂ ਨਾਲ ਚੱਲਦਾ ਵੀਰੇ। ਉੱਥੇ ਹਸਪੀਟਲ ਫੋਨ ਕਰੋ। ਕੀ ਗੱਲ ਕੀ ਹੋਈ ਸੀ ਬੇਟਾ, ਗੱਲ ਕੀ?
ਕੁੱਤਾ ਆ ਗਿਆ ਗਾੜੀ ਸਰ।
ਚਲੋ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ ਬੇਟਾ, ਨਾਲ। ਵਾਹਿਗੁਰੂ ਭਲਾ ਕਰੀ ਬਾਤ ਹੈ। ਕੋਈ ਨਹੀਂ, ਕੋਈ ਨਹੀਂ। ਓਏ ਇੱਕ ਵਾਰੀ, ਓਏ ਓਏ ਓ ਕੈਸ਼ ਫੜਾ।
ਉਹ ਕੈਸ਼ ਲਈ, ਉਹ ਬੈਗ ਲਈ। ਇੱਕ ਮਿੰਟ, ਇੱਕ ਮਿੰਟ।
ਪਲੀਜ਼ ਪਲੀਜ਼ ਰਿਕਵੈਸਟ ਹੈ, ਮੋਟਰਸਾਈਕਲ ਅੱਗੇ ਕਰੋ।
ਅਮਨੀਆਂ ਫੜਾਈ
ਪਰਾਂ ਚਲੋ ਚਲੋ।
ਵੀਰੇ, ਜਾਓ ਜਾਓ।
ਧੱਕਾ ਮਾਰ ਮਾਰ ਕੇ ਮਾਰੋ, ਮਗਰੋਂ ਧੱਕਾ ਮਾਰੋ ਸਾਰੇ, ਮਗਰੋਂ ਧੱਕਾ ਮਾਰੋ, ਧੱਕਾ ਮਾਰ ਮਾਰੋ ਯਾਰ। ਨਾਰਮਲ
ਆ ਫੜੋ, ਅਸੀਂ ਸੇਵਾ ਫੜੋ।
ਹੋਰ ਬਾਈ
ਓਏ ਇੱਕ ਗੱਡੀ ਕੱਢੋ, ਧੱਕਾ ਮਾਰੋ ਯਾਰ।
ਉਹ ਨਾਰਮਲ ਖੜੀ, ਜ਼ੋਰ ਮਾਰੋ ਨੂੰ,
ਜ਼ੋਰ ਮਾਰੋ ਜ਼ੋਰ।
ਧੱਕਾ ਲਾਓ ਬਸ।
ਉਹ ਥੱਲੇ ਦਲ ਥੱਲੇ। ਚਲੋ ਵਾਹਿਗੁਰੂ ਵਾਹਿਗੁਰੂ।
ਚਲੋ ਚਲੋ।
ਲੈ ਫੜਾਇਓ, ਪੇਮੈਂਟ ਫੜਾਤੀ।
ਆ ਪੇਮੈਂਟ ਦੇ ਦਿਓ।
ਅਮਨ ਵੀਰੇ, ਤੂੰ ਸਾਡੇ ਨਾਲ ਆ ਜਾ, ਆ ਗੱਡੀ ਨੂੰ ਜਾਨ ਛੱਡ ਕੇ ਆ ਜੂਗੀ।
ਕੀ ਪਹਿਲਾਂ ਦਾ ਹੋਇਆ ਪਿਆ ਸੀ?
ਹਾਂਜੀ, ਪਹਿਲੇ ਜਨਾਬ, ਪਹਿਲੇ। ਅਮਨ ਬਾਈ, ਸਾਡੇ ਨਾਲ ਆ ਜਾਓ।
ਜਾਓ ਜਾਓ ਵੀਰੇ, ਹਸਪੀਟਲ ਆ, ਹਸਪੀਟਲ। ਅਮਨ ਵੀਰੇ, ਤੁਸੀਂ ਸਾਡੇ ਨਾਲ ਆਓ। ਹਾਂ, ਕੋਈ ਜਾਓ ਡਰਾਈਵਰ।
ਜਾ ਨਾਲ ਬਹਿ।
ਸਰਕਾਰੀ ਹਸਪਤਾਲ ਸਿੱਧਾ।
ਜਿਹੜਾ ਹਸਪੀਟਲ ਨੇੜੇ।
ਸਰਕਾਰੀ ਹਸਪਤਾਲ ਨਹੀਂ, ਪ੍ਰਾਈਵੇਟ ਲੈ ਕੇ ਜਾਇਓ ਵਧੀਆ। ਪੁੱਤੂ ਠੀਕ ਆ, ਠੀਕ ਹੋਇਆ। Mankirt Aulakh ਠੀਕ ਆ, ਹਾਂ ਠੀਕ ਹੋ ਜਾਣਾ। ਜਾਓ ਜਾਓ ਜਾ। ਉਹ ਖੁਸ਼।